ਕਿਸਾਨਾਂ ਵੱਲੋਂ ਅੱਜ ਪੂਰੇ ਭਾਰਤ ਵਿੱਚ ਟਰੈਕਟਰ ਮਾਰਚ ਕੀਤਾ ਗਿਆ। ਇਸ ਮੌਕੇ ਗੁਰਾਇਆ ਵਿਖੇ ਵੱਖ-ਵੱਖ ਜਥੇਬੰਦੀਆਂ ਵੱਲੋਂ ਟਰੈਕਟਰ ਮਾਰਚ ਕੀਤਾ ਗਿਆ। ਇਹਨਾਂ ਵਿੱਚ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਦਾਣਾ ਮੰਡੀ ਗੁਰਾਇਆ ਵਿਖੇ ਟਰੈਕਟਰ ਇਕੱਠੇ ਕਰਕੇ ਮਾਰਚ ਦੇ ਰੂਪ ਵਿੱਚ ਟੋਲ ਪਲਾਜ਼ਾ ਉੱਤੇ ਲਿਆਂਦੇ ਗਏ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਆਗੂ ਜਸਵੀਰ ਸਿੰਘ ਕਮਾਲਪੁਰ ਅਤੇ ਤਰਸੇਮ ਸਿੰਘ ਢਿੱਲੋਂ ਨੇ ਕਿਹਾ ਕਿ ਕਿਸਾਨ ਆਪਣੀਆਂ ਹੱਕੀ ਮੰਗਾਂ ਲਈ ਸ਼ੰਭੂ ਅਤੇ ਖਨੌਰੀ ਬਾਰਡਰ ਉੱਤੇ ਬੈਠੇ ਹੋਏ ਹਨ ਅਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਣੀਂ ਭੁੱਖ ਹੜਤਾਲ ਉੱਤੇ ਬੈਠੇ ਹੋਏ ਹਨ। ਸਰਕਾਰ ਜਲਦ ਤੋਂ ਜਲਦ ਕਿਸਾਨਾਂ ਦੀਆਂ ਮੰਗਾਂ ਨੂੰ ਪੂਰਾ ਕਰਨ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਆਪਾਂ ਨੂੰ ਪਤਾ ਹੈ ਕਿ ਆਪਣੀ ਜਿਹੜੀ ਲੜਾਈ ਹੈ, ਬਹੁਤ ਲੰਮੇ ਸਮੇਂ ਤੋਂ ਚੱਲ ਰਹੀ ਹੈ। 2020 ਦੇ ਅੰਦੋਲਨ ਤੋਂ ਲੈ ਕੇ ਅੱਜ ਵੀ ਲੜਾਈ ਜਿਹੜੀ ਜਾਰੀ ਹੈ। ਪਰ ਸਰਕਾਰ ਜਿਹੜੀ ਕੇਂਦਰ ਸਰਕਾਰ ਹੈ, ਉਹ ਸਿੱਧੇ ਨਾ ਸਿੱਧੇ ਤੌਰ ਤੇ ਕਿਸਾਨਾਂ ਦੇ ਉੱਤੇ ਜਿਹੜੇ ਉਹ ਕਾਲੇ ਤਿੰਨ ਕਾਨੂੰਨ ਆਪਾਂ ਰੱਦ ਕਰਵਾਏ ਸੀ, ਜਿਨ੍ਹਾਂ ਖਾਤਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਮਾਫੀ ਵੀ ਮੰਗੀ ਸੀ ਆਮ ਸਾਰੇ ਲੋਕਾਂ ਤੋਂ ਵੀ ਮੈਂ ਇਹ ਕਾਨੂੰਨ ਜਿਹੜੇ ਆ ਲੋਕਾਂ ਨੂੰ ਸਮਝਾ ਨਹੀਂ ਸਕਿਆ, ਤੇ ਉਹਨੂੰ ਦੁਬਾਰਾ ਫਿਰ ਕਿਸੇ ਘੁਮਾ ਕੇ ਤਰੀਕੇ ਨਾਲ ਪੇਸ਼ ਕੀਤੇ ਜਾ ਰਹੇ ਆ, ਜਿਨ੍ਹਾਂ ਨੂੰ ਮੰਡੀ ਦਾ ਨਿੱਜੀਕਰਨ ਕਹਿ ਲਓ, ਡਾਇਰੈਕਟ ਜਿਹੜੀ ਆ ਮੰਡੀਕਰਨ ਦਾ ਨਾਂ ਲੈ ਕੇ ਉਹ ਫਿਰ ਧੱਕੇ ਨਾਲ ਲਾਗੂ ਕੀਤੇ ਜਾ ਰਹੇ ਆ। ਅਸੀਂ ਉਹਦਾ ਵਿਰੋਧ ਕਰਦੇ ਹਾਂ। ਨਾਲੇ ਸਰਕਾਰ ਨੂੰ ਇਹ ਵੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਸਰਕਾਰ ਨੇ ਜਿਹੜੀਆਂ ਮੰਗਾਂ 2020 ਵਾਲੇ ਅੰਦੋਲਨ 'ਚ ਮੰਗੀਆਂ ਸੀਗੀਆਂ, ਕਿਸਾਨਾਂ ਦੀਆਂ ਮੰਨੀਆਂ ਸੀ, ਉਹਨਾਂ ਨੂੰ ਲਾਗੂ ਕੀਤਾ ਜਾਵੇ। ਜਿੱਦਾਂ ਕਿ ਪਿਛਲੇ ਤਕਰੀਬਨ 60 ਦਿਨ ਤੋਂ ਜਿਹੜੇ ਸਾਡੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜੀ, ਉਹ ਮਰਨ ਵਰਤ ਤੇ ਬੈਠੇ ਆ, ਉਹਨਾਂ ਦੀਆਂ ਮੰਗਾਂ ਮੰਨ ਕੇ ਜਿਹੜਾ ਉਹਨਾਂ ਦਾ ਮਰਨ ਵਰਤ ਹੈ ਉਹਨੂੰ ਬੰਦ ਕਰਾਇਆ ਜਾਵੇ। ਤੇ ਨਾਲ ਜਿਹੜੇ ਕਿਸਾਨ ਹੈ, ਜਿਨ੍ਹਾਂ ਨੂੰ ਕਿਸੇ ਮੁਗਲਈ ਕਹਿ ਲਓ ਕਿ ਡਿਕਟੇਟਰਸ਼ਿਪ ਦੇ ਤੌਰ ਤੇ ਰਾਹਾਂ ਦੇ ਵਿੱਚ ਕਿੱਲ ਗੱਡ ਕੇ, ਕੰਧਾਂ ਕਰਕੇ ਦਿੱਲੀ ਜਾਣ ਤੋਂ ਰੋਕਿਆ। ਜਿਹੜਾ ਪੰਜਾਬ ਹੈ ਵੀ ਦਿੱਲੀ, ਇਹ ਭਾਰਤ ਦਾ ਹਿੱਸਾ ਹੈ, ਸਾਨੂੰ ਦਿੱਲੀ ਜਾਣ ਦਾ ਅਧਿਕਾਰ ਹੈ, ਕਿਉਂਕਿ ਇਸ ਦੇਸ਼ ਦੀ ਆਜ਼ਾਦੀ ਲਈ ਸਭ ਤੋਂ ਵੱਧ ਕੁਰਬਾਨੀਆਂ ਜਿਹੜੀਆਂ ਪੰਜਾਬ ਖਿੱਤੇ 'ਚੋਂ ਕੀਤੀਆਂ। ਅਸੀਂ ਬੇਨਤੀ ਕਰਦੇ ਹਾਂ ਕਿ ਸਾਡੀਆਂ ਜਿਹੜੀਆਂ ਹੱਕੀ ਮੰਗਾਂ, ਇਹਨਾਂ ਨੂੰ ਮੰਨਿਆ ਜਾਵੇ। ਨਾਲੇ ਅਸੀਂ ਆਵਾਮ ਨੂੰ, ਆਮ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ, ਜਿਹੜੀ ਇਹ ਕਿਸਾਨਾਂ ਕਾਨੂੰਨ ਆ, ਕਿਸਾਨੀ ਕਾਨੂੰਨ, ਇਹਦਾ ਅਸਰ ਇਕੱਲਾ ਕਿਸਾਨਾਂ ਤੇ ਨਹੀਂ, ਇਹਦਾ ਅਸਰ ਆਮ ਲੋਕਾਂ ਤੇ ਪੈਣਾ ਹੈ। ਤੁਸੀਂ ਦੇਖੋ, ਪਿਛਲੇ ਸੀਜ਼ਨ 'ਚ ਕਿਸਾਨਾਂ ਕੋਲ 22 ਰੁਪਏ ਕਿਲੋ ਕਣਕ ਖਰੀਦ ਕੇ ਅੱਜ ਤੁਹਾਨੂੰ ਆਟਾ ਜਿਹੜਾ 40 ਰੁਪਏ ਕਿਲੋ ਦਿੱਤਾ ਜਾ ਰਿਹਾ ਹੈ। ਜੇ ਆਉਣ ਵਾਲੇ ਸਮੇਂ 'ਚ ਸਾਰੀ ਜਿਹੜੀ ਫਸਲ ਹੈ, ਜੇ ਕਾਰਪੋਰੇਟ ਘਰਾਣੇ ਜਿਹੜੇ ਆ, ਅਡਾਨੀ ਅੰਬਾਨੀ, ਇਹਨਾਂ ਦੇ ਕੰਟਰੋਲ ਵਿੱਚ ਚਲੀ ਗਈ ਤੇ ਇਹ ਆਟਾ ਜਿਹੜਾ ਤੁਹਾਨੂੰ 100 ਰੁਪਏ ਕਿਲੋ ਨਹੀਂ ਮਿਲੂਗਾ। ਅਸੀਂ ਇਹ ਬੇਨਤੀ ਕਰਦੇ ਹਾਂ ਹੱਥ ਬੰਨ੍ਹ ਕੇ ਕਿ ਸਾਡਾ ਇਸ ਅੰਦੋਲਨ 'ਚ ਸਾਥ ਦਿਓ, ਕਿਉਂਕਿ ਇਹ ਜਿਹੜੀ ਲੜਾਈ ਹੈ ਇਕੱਲੇ ਕਿਸਾਨਾਂ ਦੀ ਨਹੀਂ, ਇਹ ਛੋਟੇ ਵਪਾਰੀਆਂ, ਛੋਟੇ ਦੁਕਾਨਦਾਰਾਂ, ਸਾਰੇ ਵਰਗਾਂ ਦੀ ਹੈ। ਮੈਂ ਜਸਵੀਰ ਸਿੰਘ, ਮੀਤ ਪ੍ਰਧਾਨ ਪੰਜਾਬ ਭਾਰਤੀ ਕਿਸਾਨ ਯੂਨੀਅਨ ਦੁਆਬਾ, ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਕਿਸਾਨ ਅੱਜ ਸਾਡੇ ਨਾਲ ਇਸ ਮੋਰਚੇ 'ਚ ਚੱਲੇ ਆ।
ਮੈਂ ਤੁਹਾਡਾ ਤਰਸੇਮ ਸਿੰਘ ਢਿੱਲੋਂ, ਜਨਰਲ ਸਕੱਤਰ ਭਾਰਤੀ ਕਿਸਾਨ ਯੂਨੀਅਨ ਦੁਆਬਾ, ਜ਼ਿਲ੍ਹਾ ਜਲੰਧਰ। ਆਪਾਂ ਨੂੰ ਪਤਾ ਕਿ ਜਿਹੜਾ 2020 ਦੇ ਵਿੱਚ ਮੋਰਚਾ ਲੱਗਿਆ ਸੀ, ਉਹਦੇ ਵਿੱਚ ਮੋਦੀ ਸਰਕਾਰ ਨੇ ਜਿਹੜੇ ਕਾਲੇ ਕਾਨੂੰਨ ਲਿਖਤੀ ਤੌਰ ਤੇ ਵਾਪਸ ਵੀ ਲੈ ਲਏ ਸੀਗੇ, ਪਰ ਫਿਰ ਉਹਨੂੰ ਸਿੱਧੇ ਤੌਰ ਤੇ ਫਿਰ ਦੁਬਾਰਾ ਇਹ ਜਿਹੜੀ ਪੰਜਾਬ ਜਾਂ ਭਾਰਤ ਦੇ ਉੱਤੇ ਲਾਗੂ ਕਰਨ ਜਾ ਰਿਹਾ। ਸੋ ਅਸੀਂ ਇਸ ਦੇ ਵਿਰੋਧ ਦੇ ਵਿੱਚ ਜਿਹੜੀ ਅੱਜ ਦੀ ਕਾਲ ਆ, ਇਹ ਐਸਕੇਐਮ ਗੈਰ ਰਾਜਨੀਤਿਕ ਤੇ ਐਸਕੇਐਮ ਤੇ ਕੇਐਮਐਮ ਤਿੰਨਾਂ ਫੋਰਮਾਂ ਵੱਲੋਂ ਦਿੱਤੀ ਗਈ ਸੀ ਤੇ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਦੁਆਬਾ, ਸਾਡੇ ਪ੍ਰਧਾਨ ਮਨਜੀਤ ਸਿੰਘ ਜੀ ਰਾਏ ਤੇ ਜਨਰਲ ਸਕੱਤਰ ਸਤਨਾਮ ਸਿੰਘ ਸਾਹਨੀ, ਉਹਨਾਂ ਨੇ ਸੰਦੇਸ਼ ਲਾਇਆ ਸੀਗਾ ਕਿ ਭਾਈ ਆਪਾਂ ਵੀ ਇਸ ਕਾਲ ਦਾ ਹਿੱਸਾ ਬਣਨਾ। ਸੋ ਇਸ ਦੇ ਲਈ ਅਸੀਂ ਸਰਕਲ ਗੁਰਾਇਆ, ਬੜਾ ਰੁੜਕਾ, ਅੱਪਰਾ ਤੇ ਦੁਸਾਂਝ ਕਲਾਂ ਤੋਂ ਆਪਣੇ ਸਾਥੀ ਜਿਹੜਾ ਟਰੈਕਟਰ ਮਾਰਚ ਆ, ਉਹ ਕਰਨ ਲਈ ਜਾ ਰਹੇ ਆ ਤੇ ਸਰਕਾਰ ਨੂੰ ਚੇਤਾਵਨੀ ਦਿੰਦੇ ਆ, ਜੇਕਰ ਸਰਕਾਰ ਨੇ ਇਹ ਜਿਹੜੇ ਸਾਡੇ ਤੇ ਕਾਨੂੰਨ ਥੋਪ ਰਹੀ ਆ ਤੇ ਸਾਡੀਆਂ ਜਿਹੜੀਆਂ 12 ਮੰਗਾਂ, ਹੱਕੀ ਮੰਗਾਂ ਨਹੀਂ ਪੂਰੀਆਂ ਕਰ ਰਹੀ, ਜੇਕਰ ਸਰਕਾਰ ਇਹ ਪੂਰੀਆਂ ਨਹੀਂ ਕਰਦੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਔਰ ਤਿੱਖਾ ਹੋਰ ਸੰਘਰਸ਼ ਕੀਤਾ ਜਾਊਗਾ, ਜਿਹਦੀ ਜਿਹੜੀ ਜ਼ਿੰਮੇਵਾਰ ਆ ਕੇਵਲ ਤੇ ਕੇਵਲ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਹੋਵੇਗੀ। ਤੇ ਮੈਂ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਜਿਹੜੇ ਅੱਜ ਇਹ ਟਰੈਕਟਰ ਮਾਰਚ ਦਾ ਹਿੱਸਾ ਬਣ ਰਹੇ ਨੇ।
ਇਸੇ ਤਰ੍ਹਾਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਸਰਕਲ ਗੁਰਾਇਆ ਵੱਲੋਂ ਪਿੰਡ ਧੁਲੇਤਾ ਤੋਂ ਸਰਪੰਚ ਮੁਖੀ ਦੀ ਅਗਵਾਈ ਵਿੱਚ ਵੱਡਾ ਟਰੈਕਟਰ ਮਾਰਚ ਕੱਢਿਆ ਗਿਆ, ਜੋ ਗੁਰਾਇਆ ਤੋਂ ਹੁੰਦਾ ਹੋਇਆ ਲਾਡੋਵਾਲ ਟੋਲ ਪਲਾਜ਼ਾ ਉੱਤੇ ਪਹੁੰਚਿਆ। ਇਸ ਮੌਕੇ ਸਰਪੰਚ ਮੁਖੀ ਨੇ ਕਿਹਾ ਕਿ ਜੇਕਰ ਸਮਾਂ ਰਹਿੰਦਿਆਂ ਆਪਾਂ ਆਪਣੀਆਂ ਹੱਕੀ ਮੰਗਾਂ ਲਈ ਨਾ ਉੱਠੇ ਤਾਂ ਆਉਣ ਵਾਲਾ ਸਮਾਂ ਭਿਆਨਕ ਹੋਵੇਗਾ।
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਬਲਾਕ ਗੁਰਾਇਆ ਤੋਂ ਪ੍ਰਧਾਨ। ਮੇਰੇ ਭਰਾਵੋ, ਜ਼ਿਲ੍ਹਾ ਜਲੰਧਰ ਤੋਂ ਆਪਣਾ ਵੀਰ ਕੁਲਵਿੰਦਰ ਸਿੰਘ ਮਛਿਆਣਾ ਦੀ ਅਗਵਾਈ ਦੇ ਵਿੱਚ ਇਹ ਟਰੈਕਟਰ ਮਾਰਚ 26 ਜਨਵਰੀ ਲਈ ਕੱਢਿਆ ਜਾ ਰਿਹਾ। ਇਹ ਪਿੰਡਾਂ ਵਿੱਚ ਦੀ ਹੁੰਦਾ ਹੋਇਆ ਫਿਲੌਰ ਟੋਲ ਪਲਾਜ਼ੇ ਤੇ ਪਹੁੰਚਣਾ ਆ। ਸਾਰੇ ਭਰਾਵਾਂ ਨੂੰ ਬੇਨਤੀ ਆ, ਜੇ ਅੱਜ ਆਪਾਂ ਘਰਾਂ 'ਚੋਂ ਨਾ ਨਿਕਲ ਸਕੇ, ਫਿਰ ਨਿਕਲਾਂਗੇ ਕਦੋਂ? ਸਾਡਾ ਬਜ਼ੁਰਗ ਅੱਜ 60 ਦਿਨ ਤੋਂ ਉੱਪਰ ਹੋ ਗਿਆ ਡੱਲੇਵਾਲ ਸਾਹਿਬ ਨੂੰ ਭੁੱਖ ਹੜਤਾਲ ਤੇ ਬੈਠਿਆਂ ਨੂੰ। ਸਰਕਾਰਾਂ ਦੇ ਕੰਨ ਤੇ ਜੂੰ ਨਹੀਂ ਖੜਕਦੀ, ਪਰ ਅੱਜ ਦਾ ਇਕੱਠ ਦੱਸੂਗਾ ਸਰਕਾਰਾਂ ਨੂੰ ਵੀ ਪੰਜਾਬ ਜਾਗਦਾ ਆ, ਪੰਜਾਬ ਦੀਆਂ ਜ਼ਮੀਨਾਂ ਜਾਗਦੀਆਂ। ਜਦ ਤੱਕ ਪੰਜਾਬ ਜਾਗਦਾ, ਉਦ ਤੱਕ ਇਹਨਾਂ ਦੀਆਂ ਨਸਲਾਂ ਵੀ ਬਚੀਆਂ ਰਹਿਣਗੀਆਂ, ਫਸਲਾਂ ਵੀ ਬਚੀਆਂ ਰਹਿਣਗੀਆਂ। ਸਾਰੇ ਭਰਾਵਾਂ ਨੂੰ ਬੇਨਤੀ ਆ, ਸਤਿ ਸ੍ਰੀ ਅਕਾਲ।